ਕਿਸਮਤ ਉਹਨਾਂ ਤੇ ਮਿਹਰਬਾਨ ਹੁੰਦੀ ਆ ਜੋ ਆਪਣੇ ਆਪ ਤੇ ਵਿਸ਼ਵਾਸ ਰੱਖਦੇ ਆ। ਹਾਂਜੀ ਬਿਲਕੁਲ, ਅਸੀਂ ਅੱਜ ਗੱਲ ਕਰਾਂਗੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਦੋਦਾ ਦੇ ਵਾਸੀ ਚਮਕੌਰ ਸਿੰਘ ਹੋਰਾਂ ਦੀ, ਜਿਨ੍ਹਾਂ ਨੇ ਆਪਣੇ ਆਪ ਤੇ ਵਿਸ਼ਵਾਸ ਰੱਖਿਆ ਤੇ ਇੱਕ ਲਾਟਰੀ ਪਾਈ ਫਿਰੋਜ਼ਪੁਰ ਆ ਕੇ ਤੇ ਉਹਨਾਂ ਨੂੰ 500 ਰੁਪਏ 'ਚ 1 ਲੱਖ ਰੁਪਏ ਜਿਹੜਾ ਉਹ ਪ੍ਰਾਪਤ ਹੋਇਆ। ਹਾਂ ਬਿਲਕੁਲ ਜੀ, ਜੋ ਤੁਸੀਂ ਸੁਣ ਰਹੇ ਹੋ ਬਿਲਕੁਲ ਸੱਚ ਆ। ਤੁਹਾਨੂੰ ਇਹਨਾਂ ਨਾਲ ਮਿਲਾਵਾਂਗੇ ਵੀ, ਗੱਲਬਾਤ ਵੀ ਕਰਾਂਗੇ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਤੇ ਤੁਸੀਂ ਦੇਖ ਰਹੇ ਹੋ The Ferozepur Live. ਜਾਂ ਚਮਕੌਰ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਉਹ ਫਿਰੋਜ਼ਪੁਰ ਪਾਸਪੋਰਟ ਬਣਵਾਉਣ ਆਏ ਸਨ। ਜਦ ਉਹ ਫਿਰੋਜ਼ਪੁਰ ਛਾਉਣੀ ਬੱਸ ਸਟੈਂਡ ਤੇ ਬੱਸ ਲੈਣ ਗਏ ਤਾਂ ਲਾਲ ਲਾਈਟਾਂ ਵਾਲਾ ਜਿਹੜਾ ਚੌਂਕ ਹੈ, ਉੱਥੇ ਇੱਕ ਲਾਟਰੀ ਦੀ ਸਟੇਟ, ਭਾਰਤੀ ਸਟੇਟ, ਮਤਲਬ ਪੰਜਾਬ ਸਟੇਟ ਕਹਿ ਲਓ, ਉਹਦੀ ਇੱਕ ਲਾਟਰੀ ਦੀ ਦੁਕਾਨ ਦੇਖੀ। ਉਹ ਸੰਜੇ ਜੀ ਹੋਰਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨਾਲ ਗੱਲਬਾਤ ਤੋਂ ਬਾਅਦ ਉਹਨਾਂ ਨੇ ਇੱਕ 500 ਰੁਪਏ ਜਿਹੜੀ ਲਾਟਰੀ ਪਾਈ ਤੇ ਉਹਨਾਂ ਨੂੰ ਚੇਤਾ ਵੀ ਨਹੀਂ ਸੀ ਕਿ ਉਹਨਾਂ ਦਾ 1 ਲੱਖ ਰੁਪਈਆ ਜਿਹੜਾ ਉਹਦੇ ਤੇ ਨਿਕਲਿਆ, ਜਿਸ ਨੂੰ ਲੈ ਕੇ ਜਿੱਥੇ ਸਰਦਾਰ ਚਮਕੌਰ ਸਿੰਘ ਹੋਰੀ ਬਾਗੋ ਬਾਗ ਆ, ਉੱਥੇ ਉਹਨਾਂ ਦਾ ਪਰਿਵਾਰ ਜਿਹੜਾ ਉਹ ਖੁਸ਼ੀ ਦੇ ਮਾਹੌਲ 'ਚ ਖੁਸ਼ੀਆਂ ਮਨਾ ਰਿਹਾ ਹੈ। ਤੇ ਉਧਰ ਸੰਜੇ, ਜਿਨ੍ਹਾਂ ਦੀ ਲਾਟਰੀ ਸੀ, ਉਹ ਵੀ ਪੂਰੀ ਤਰ੍ਹਾਂ ਆਪਣੀ ਚੜ੍ਹਤ ਮਹਿਸੂਸ ਕਰ ਰਿਹਾ ਤੇ ਲੋਕਾਂ ਨੂੰ ਇਸ ਬਾਰੇ ਵਾਰ-ਵਾਰ ਦੱਸ ਰਿਹਾ ਤੇ ਲੋਕਾਂ ਨੂੰ ਹੋਰ ਲਾਟਰੀ ਪਾ ਕੇ ਕਰੋੜਾਂ ਪਤੀ ਬਣਨ ਦੇ ਜਿਹੜੇ ਸੁਪਨੇ ਉਹ ਵੀ ਦਿਖਾ ਰਿਹਾ। ਆਓ ਆਪਾਂ ਜਾਣਦੇ ਹਾਂ ਸਾਰਾ ਕੁਝ ਕਿੱਦਾਂ ਵਾਪਰਿਆ।
ਮੇਰਾ ਨਾਮ ਚਮਕੌਰ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਜੀ?
ਅਸੀਂ ਮੁਕਤਸਰ ਜ਼ਿਲ੍ਹੇ ਤੋਂ ਹਾਂ ਜੀ।
ਜਿਹੜਾ ਤੁਹਾਡਾ ਲੱਖ ਰੁਪਏ ਦਾ ਇਨਾਮ ਨਿਕਲਿਆ?
ਹਾਂਜੀ, ਲੱਖ ਰੁਪਏ ਇਨਾਮ।
ਸੈਕੰਡ ਪ੍ਰਾਈਜ਼ ਸੀਗੇ?
ਹਾਂਜੀ, ਸੈਕੰਡ ਪ੍ਰਾਈਜ਼ ਹੈ।
ਤੇ ਪਹਿਲਾਂ ਵੀ ਆਪਣਾ ਕਦੇ ਲੱਗਿਆ ਕਿ ਪਹਿਲੀ ਵਾਰ ਲੱਗਿਆ ਜੀ?
ਇਹ ਪਹਿਲਾਂ ਵੀ ਇੱਥੇ ਇੱਕ ਲੱਗਿਆ ਸੀ 90,000 ਦਾ ਜੀ, ਤੇ ਸੈਕੰਡ ਲੱਖ ਰੁਪਏ ਇਨਾਮ ਲੱਗਿਆ ਜੀ।
ਤੇ ਤੁਸੀਂ ਮਤਲਬ ਕਿ ਲੋਟਰੀ ਤੁਸੀਂ ਪਾਉਂਦੇ ਰਹੇ ਹੋ ਪਹਿਲਾਂ ਵੀ?
ਨਹੀਂ, ਅਸੀਂ ਤਾਂ ਵੈਸੇ ਹੀ ਇੱਥੇ ਘੁੰਮਣ ਹੀ ਆਏ ਸੀ, ਪਾਸਪੋਰਟ ਬਣਾਉਣ ਆਏ ਸੀਗੇ ਉਦੋਂ।
ਮਤਲਬ ਕਿ ਪਰਮਾਤਮਾ ਦਾ ਚਮਤਕਾਰ ਹੀ ਹੋਇਆ।
ਹਾਂ, ਚਮਤਕਾਰ ਹੀ ਹੋਇਆ ਜੀ ਇਹ।
ਅੱਛਾ ਜੀ।
ਤੇ ਉਦੋਂ ਲੰਘਣ ਲੱਗੇ, ਮੈਂ ਲਾਟਰੀ ਪਾ ਚੱਲੀਏ ਇੱਥੋਂ, ਚਲੋ।
ਅੱਛਾ, ਇਹ ਲੋਟਰੀ ਕਿੰਨੇ ਦੀ ਖਰੀਦੀ ਸੀ ਤੁਸੀਂ?
ਅਸੀਂ 500 ਰੁਪਏ ਖਰੀਦੀ ਸੀਗੀ।
500 ਰੁਪਏ 'ਚ ਲੱਖ ਰੁਪਏ ਲੱਗ ਗਏ।
ਲੱਖ ਰੁਪਏ ਇਨਾਮ ਲੱਗਿਆ।
ਬਸ ਖੁਸ਼ ਹੋਣਗੇ ਸਾਰੇ ਘਰ ਦੇ?
ਸਾਰੇ ਖੁਸ਼ ਹੀ ਹੈ ਜੀ, 500 'ਚ ਲੱਖ ਰੁਪਏ ਮਿਲ ਗਿਆ ਜੀ।
500 ਰੁਪਏ ਲੱਖ ਮਿਲਣਾ ਬਹੁਤ ਵੱਡੀ ਗੱਲ ਹੈ।
ਤੇ ਹੋਰ ਬਹੁਤ ਵਧੀਆ ਜੀ। ਅੱਜ 500 ਲੱਖ ਮਿਲਿਆ, ਕੱਲ੍ਹ ਨੂੰ 2.5 ਕਰੋੜ ਹੀ ਮਿਲੂਗਾ।
ਤੇ ਅੱਜ ਹੁਣ ਜਿਹੜਾ ਹੋਲੀ ਬੰਪਰ ਪਾ ਕੇ ਚੱਲੇ ਹੋ?
ਇਹ ਇੱਕ ਅਸੀਂ ਪਾ ਗਿਆ ਜੀ।
ਹਾਂਜੀ?
ਹੋਲੀ ਬੰਪਰ ਪਾਇਆ ਇੱਕ ਅਸੀਂ।
ਪਾਇਆ ਤੁਸੀਂ ਪਹਿਲਾਂ?
ਪਾਤਾ ਜੀ, ਪਾਤਾ ਜੀ।
ਤਾਂ ਹੁਣ ਮਤਲਬ ਕਿ 1.5 ਕਰੋੜ ਦਾ ਤੁਸੀਂ ਚਾਹਵਾਨ
ਬਸ ਅਸੀਂ ਆਵਾਂਗੇ, ਬਸ ਹੋਲੀ ਤੋਂ ਮਗਰੋਂ ਲੈਣਾ ਇਹਨਾਂ ਕੋਲ ਪੈਸੇ ਜੀ। ਹਾਂ, ਵਿਸ਼ਵਾਸ ਆ ਸਾਨੂੰ ਜੀ।
ਅੱਛਾ, 1.5 ਕਰੋੜ ਦਾ ਚਾਹਵਾਨ ਹੋ ਗਏ ਹੁਣ?
ਬਸ ਅਸੀਂ ਆਏ ਲੈ, ਬਸ ਹੋਰ ਹੋਲੀ ਤੋਂ ਮਗਰੋਂ ਇਹਨਾਂ ਕੋਲ ਹੀ ਆਉਣਾ।
ਬਹੁਤ ਵਧੀਆ ਜੀ।
ਹਾਂ।
ਚਲੋ ਫਿਰ ਤੁਹਾਨੂੰ The Ferozepur Live ਵੱਲੋਂ ਬਹੁਤ ਬਹੁਤ ਵਧਾਈਆਂ। ਤੁਹਾਡਾ ਲੱਖ ਰੁਪਏ ਦਾ ਇਨਾਮ।
ਸੋਨੂੰ ਵੀ ਸਾਰਿਆਂ ਨੂੰ ਵਧਾਈਆਂ ਜੀ।
ਲੱਖ ਰੁਪਏ ਦਾ ਤੁਹਾਡਾ ਇਨਾਮ ਲੱਗਾ 500 ਪਿੱਛੇ।
ਅਸੀਂ ਲੋਕਾਂ ਨੂੰ ਕਹਿਣਾ ਵੀ ਤੁਸੀਂ ਆਓ ਤੇ ਲਾਟਰੀ ਇੱਥੇ ਜ਼ਰੂਰ ਪਾ ਕੇ ਜਾਓ।
ਅਸੀਂ ਆਸ ਕਰਦੇ ਹਾਂ, The Ferozepur Live ਦੀ ਟੀਮ ਆਸ ਕਰਦੀ ਹੈ, ਪਰਮਾਤਮਾ ਅੱਗੇ ਦੁਆ ਕਰਦੀ ਕਿ ਤੁਹਾਡਾ ਜਿਹੜਾ 1.5 ਕਰੋੜ ਦਾ ਇਨਾਮ ਲੱਗੇ।
ਠੀਕ ਹੈ।
ਠੀਕ ਹੈ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਮਹਾਰਾਜ ਤੁਹਾਨੂੰ ਵਧਾਈ ਸਾਰਿਆਂ ਨੂੰ ਜੀ।
ਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਂ ਜੀ ਸੰਜੇ ਹੈ ਜੀ।
ਤੇ ਅੱਜ ਮਤਲਬ ਕਿ ਜਿਹੜਾ ਲੱਖ ਰੁਪਏ ਦਾ ਇਨਾਮ ਨਿਕਲਿਆ, ਕਿਹਨਾਂ ਦਾ ਨਿਕਲਿਆ?
ਭਾਜੀ, ਕੱਲ੍ਹ ਦਾ ਡਰਾ ਸੀਗਾ, ਉਹ 500 ਦੀ ਟਿਕਟ ਸੀ, ਲੱਖ ਰੁਪਏ ਦਾ ਇਨਾਮ ਲੱਗਾ। ਤੇ ਉਹ ਭਾਈ ਸਾਹਿਬ ਵੀ ਆਪਣੇ ਨਾਲ ਹੀ ਹੈਗੇ, ਜੇ ਤੁਸੀਂ ਉਹਨਾਂ ਨਾਲ ਗੱਲ ਕਰਨਾ ਚਾਹਦੇ ਹੋ, ਉਹਨਾਂ ਨਾਲ ਵੀ ਕਰ ਲਓ। ਬਾਕੀ ਇਹ ਕੱਲ੍ਹ ਦਾ ਡਰਾ ਸੀ ਤੇ ਲੱਖ ਰੁਪਏ ਦਾ ਇਨਾਮ ਲੱਗਾ ਜੀ ਆਪਣੇ ਕੋਲ।
ਇਹ ਤਾਂ ਪਹਿਲਾਂ ਵੀ ਕਦੇ ਕਿਸੇ ਦੇ ਇਨਾਮ ਨਿਕਲੇ ਆ?
ਆਪਣਾ ਜੀ ਹਲੇ ਪਿੱਛੇ ਇਹ 19 ਤਰੀਕ ਨੂੰ ਨਿਕਲਿਆ ਸੀ 90,000 ਦਾ, ਉਹ ਵੀ ਇਹਨਾਂ ਨੇ ਪਾਇਆ ਸੀ ਤੇ ਉਹ 6 ਰੁਪਏ ਦੀ ਟਿਕਟ ਸੀ ਤੇ 90,000 ਦਾ ਇਨਾਮ ਲੱਗਾ ਜੀ ਉਹਨਾਂ ਨੂੰ।
ਕਦੇ ਮਤਲਬ ਕਿ ਆਪਣਾ ਫਿਰੋਜ਼ਪੁਰ ਦੇ ਵਿੱਚ 1 ਕਰੋੜ ਦਾ ਜਾਂ 1.5 ਕਰੋੜ ਤੱਕ ਦੇ ਇਨਾਮ ਲੱਗੇ?
ਦੇਖੋ, 1.5 ਕਰੋੜ ਦਾ ਲੱਗਾ ਹੋਇਆ, ਆਪਣਾ ਡੀਸੀ ਦਫ਼ਤਰ ਬੰਦਾ ਲੱਗਾ, ਉਹਦਾ ਮਤਲਬ ਮੁਲਾਜ਼ਮ ਹੈ ਤੇ ਉਹਦਾ 1.5 ਕਰੋੜ ਦਾ ਪਿਛਲੇ ਸਾਲ ਲੱਗਾ ਹੋਇਆ ਸੀ।
ਉਹ ਵੀ ਆਪਣੇ ਤੋਂ ਲੈ ਕੇ ਸੀ ਟਿਕਟ ਜੀ?
ਨਹੀਂ, ਉਹ ਆਪਣੇ ਕੋਲ ਨਹੀਂ ਸੀ, ਪਰ ਫਿਰੋਜ਼ਪੁਰ 'ਚ ਨਾਮ ਲੱਗਾ ਹੋਇਆ। ਠੀਕ ਹੈ।
ਆਪਣਾ ਐਡਰੈਸ ਦੱਸੋਗੇ?
ਮੇਰਾ ਜੀ ਆਪਣਾ ਲਾਈਟਾਂ ਵਾਲਾ ਚੌਂਕ ਹੈ, ਬੱਸ ਸਟੈਂਡ ਦੇ ਲਾਗੇ ਮੇਰਾ ਕਾਊਂਟਰ ਹੈ। ਇੱਥੇ ਹਰੇਕ ਤਰ੍ਹਾਂ ਦੀ ਟਿਕਟਾਂ ਮਿਲਦੀਆਂ ਨੇ ਜੀ। ਇਸ ਟਾਈਮ ਹੁਣ ਹੋਲੀ ਬੰਪਰ ਚੱਲਦਾ ਪਿਆ। ਆਹ ਤੁਹਾਨੂੰ ਦਿਖਾਨਾ, ਆਹ 500 ਦੀ ਟਿਕਟ ਹੈ ਤੇ 2.5 ਕਰੋੜ ਦਾ ਇਨਾਮ ਹੈ ਤੇ ਦਿਨ ਥੋੜੇ ਰਹਿ ਗਏ, ਇਹਨੇ 22 ਤਰੀਕ ਨੂੰ ਖੁੱਲਣਾ ਜੀ। ਤੇ ਫਟਾਫਟ ਆਓ ਤੇ ਆਪਣਾ ਲੱਕੀ ਟਿਕਟ ਲੈ ਕੇ ਜਾਓ, ਥੋੜਾ ਟਾਈਮ ਰਹਿ ਗਿਆ। 500 ਵਿੱਚ 2.5 ਕਰੋੜ ਰੁਪਈਆ ਆ ਰਿਹਾ ਜੀ।
ਇਹ ਸੱਚੀ ਗੱਲ, 500 ਰੁਪਏ ਦੇ ਵਿੱਚ 2.5 ਕਰੋੜ ਰੁਪਏ ਲੱਗ ਜਾਂਦਾ ਲੋਕਾਂ ਨੂੰ?
ਹਾਂਜੀ। ਆਹ ਦੇਖੋ ਜੀ, ਪੰਜਾਬ ਸਰਕਾਰ ਦਾ ਗਰੰਟਿਡ ਹੈ। ਆਹ ਲਿਖਿਆ ਹੋਇਆ guaranteed, guaranteed to the public। ਇਹਦਾ ਮਤਲਬ ਪਬਲਿਕ 'ਚ ਇਹੀ ਦੇਣਾ ਹੈ ਤੇ ਗਰੰਟਿਡ ਇਨਾਮ ਹੈ ਜੀ।
ਤੇ ਜਿਹੜੇ ਨਾਲੇ ਜਿਹੜੇ ਬਾਈ ਜੀ ਦਾ ਨਿਕਲਿਆ, ਜਿਹੜਾ ਇਹਨਾਂ ਦਾ ਲੱਖ ਰੁਪਏ ਦਾ, ਉਹ ਕਿੰਨੇ ਦੀ ਟਿਕਟ ਹੈ?
ਉਹ 500 ਦੀ ਸੀਗੀ, ਗੋਲਡਨ ਦੀ ਸੀ ਜੀ ਉਹ। ਆਪਣੇ ਕੋਲ ਗੋਲਡਨ ਵੀ ਹੁੰਦੀ ਹੈ, ਰਾਜਸ਼੍ਰੀ ਵੀ ਹੁੰਦੀ ਹੈ ਤੇ ਡੀਅਰ ਦੀ ਵੀ ਹੁੰਦੀ ਹੈ।
ਜਿਹੜਾ ਇਹਨਾਂ ਦਾ ਪਹਿਲਾ ਇਨਾਮ ਲੱਗਿਆ ਕਿ ਦੂਜਾ ਜਾਂ ਤੀਜਾ?
ਇਹਨਾਂ ਦਾ ਸੈਕੰਡ ਪ੍ਰਾਈਜ਼ ਲੱਗਾ ਜੀ।
ਸੈਕੰਡ ਪ੍ਰਾਈਜ਼ ਲੱਗਿਆ?
ਹਾਂਜੀ।
ਪਹਿਲਾ ਪ੍ਰਾਈਜ਼ ਕਿੰਨਾ ਸੀ ਉਹਦਾ?
ਉਹਦਾ ਸੀਗਾ ਜੀ 25 ਲੱਖ ਦਾ।
25 ਲੱਖ ਦਾ।
ਹਾਂਜੀ।
ਹਾਂਜੀ, ਜਿਹੜਾ ਹੈਗਾ ਸੰਜੇ ਲਾਟਰੀ ਵਾਲਾ, ਜਿਹੜਾ ਲਾਈਟਾਂ ਤੇ ਫਿਰੋਜ਼ਪੁਰ ਛਾਉਣੀ, ਜਿਸ ਨੇ ਆਪਣਾ ਅੱਡਾ ਜਮਾਇਆ ਹੋਇਆ, ਉਸ ਦਾ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਜਿਹੜਾ 1.5 ਕਰੋੜ ਦੇ ਕਰੀਬ ਜਿਹੜਾ ਡੀਸੀ ਦਫ਼ਤਰ ਜਿਹੜਾ ਮੁਲਾਜ਼ਮ ਲੱਗਾ ਸੀ, ਉਹਦੀ ਲਾਟਰੀ ਨਿਕਲੀ, ਹੁਣ 1 ਲੱਖ ਰੁਪਏ ਦੀ ਨਿਕਲੀ ਅਤੇ ਆਉਣ ਵਾਲੇ ਦਿਨਾਂ 'ਚ ਹੋਲੀ ਬੰਪਰ ਜਿਹੜਾ ਉਹ ਨਿਕਲ ਰਿਹਾ ਹੈ ਤੇ ਜਿਹੜਾ ਵੀ ਵੀਰ ਕਿਸਮਤ ਅਜਮਾਉਣਾ ਚਾਹੁੰਦਾ ਹੈ, ਉਹ 500 ਰੁਪਏ 'ਚ ਆਪਣੇ ਕਰੋੜਪਤੀ ਬਣ ਸਕਦਾ ਹੈ। ਹਾਂ, ਜੇ ਤੁਸੀਂ ਆਪਣੀ ਕਿਸਮਤ ਤੇ ਤੁਹਾਨੂੰ ਵਿਸ਼ਵਾਸ ਹੈ, ਅਦਾਰਾ ਜਿਹੜਾ The Ferozepur Live ਇਹਦੀ ਬੇਸ਼ੱਕ ਹਾਮੀ ਨਹੀਂ ਭਰਦਾ, ਲੇਕਿਨ ਜੇ ਤੁਹਾਨੂੰ ਆਪਣੀ ਕਿਸਮਤ ਤੇ ਵਿਸ਼ਵਾਸ ਹੈ, ਤੁਸੀਂ ਵੀ ਆਪਣੀ ਕਿਸਮਤ ਲਾਟਰੀ ਪਾ ਕੇ ਅਜਮਾ ਸਕਦੇ ਹੋ। ਜਿਵੇਂ ਚਮਕੌਰ ਸਿੰਘ ਹੋਰਾਂ ਲੱਖਾਂਪਤੀ ਬਣੇ ਆ, ਹੋ ਸਕਦਾ ਤੁਸੀਂ ਵੀ ਕਰੋੜਾਂਪਤੀ ਬਣ ਜਾਵੋ। ਇਹਦੇ ਨਾਲ ਹੀ ਅਸੀਂ ਲੈਂਦੇ ਹਾਂ ਛੁੱਟੀਆਂ ਤੇ ਆਉਣ ਵਾਲੇ ਸਮੇਂ 'ਚ ਤੁਸੀਂ ਅੱਛੀਆਂ ਅੱਛੀਆਂ ਵੀਡੀਓਜ਼, ਗਿਆਨ ਭਰਪੂਰ ਵੀਡੀਓਜ਼ ਦੇਖਣ ਲਈ ਜੁੜੇ ਰਿਹਾ ਕਰੋ The Ferozepur Live ਨਾਲ। ਜੇ ਤੁਸੀਂ ਸਾਡਾ ਫੇਸਬੁੱਕ ਪੇਜ ਫਾਲੋ ਨਹੀਂ ਕੀਤਾ, ਫਾਲੋ ਜ਼ਰੂਰ ਕਰੋ। ਜੇ YouTube ਤੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਹੁਣ ਲੈਂਦੇ ਹਾਂ ਛੁੱਟੀਆਂ, ਸਤਿ ਸ੍ਰੀ ਅਕਾਲ।